ਵੇਖ ਮਾਏ ਕੀ ਹਾਲ ਪਰਦੇਸੀਆਂ ਦੇ ਓਏ ਕੀ।
ਆਹ ਦੇਖ ਲਓ ਦੋਸਤੋ, ਪਰਦੇਸੀਆਂ ਦਾ ਹਾਲ, ਬਾਰਾਂ ਸਾਲਾਂ ਬਾਅਦ ਖੁੱਲਿਆ ਘਰ ਦਾ ਗੇਟ ਤੇ ਪੁੱਤ ਜਦੋਂ ਆਇਆ ਘਰ ਅੱਗੇ ਤਾਂ ਮਾਂ ਨੇ ਖਿਲਾਰ ਲਈਆਂ ਬਾਹਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਤਾਂ ਬੇਹੱਦ ਵੱਡੇ ਚਾਹਵਾਨ ਹਨ, ਪਰ ਜਦੋਂ ਵਿਦੇਸ਼ਾਂ ਤੋਂ ਵਾਪਸ ਨਹੀਂ ਪਰਤਦੇ ਤਾਂ ਮਾਵਾਂ ਦੀਆਂ ਅੱਖਾਂ ਤਰਸ ਜਾਂਦੀਆਂ ਨੇ ਆਪਣੇ ਪੁੱਤਾਂ ਨੂੰ ਦੇਖਣ ਦੇ ਲਈ। ਤੇ ਉੱਥੇ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਪਰਦੇਸੀਆਂ ਦਾ ਦਰਦ, ਜਦੋਂ ਬਾਰਾਂ ਸਾਲਾਂ ਬਾਅਦ ਆਪਣੇ ਘਰ ਦੀ ਦੇੜੀ ਤੇ ਚੜ੍ਹਿਆ ਤਾਂ ਮੁੰਡੇ ਦੇ ਲਈ ਵੀ ਕਿੰਨੀ ਖੁਸ਼ੀ ਵਾਲੀ ਗੱਲ ਹੋਵੇਗੀ ਕਿ ਉਹ ਆਪਣੇ ਵਤਨ ਦੇ ਵਿੱਚ ਮੁੜ ਆਇਆ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਰਿਸ਼ਤੇਦਾਰਾਂ ਤੇ ਢੋਲ ਵਜਾ ਕੇ ਕੀਤਾ ਸਵਾਗਤ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਦੋਸਤੋ ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇਹੋ ਜਿਹੀ ਅਪਡੇਟਾਂ ਦਿੰਦੇ ਰਹਾਂਗੇ।